ਸਾਈਬਰ ਸੈਲ ਲੁਧਿਆਣਾ ਨੂੰ ਸਟੇਟ ਸਾਈਬਰ ਸੈਲ ਮੌਲੀ ਵੱਲੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਪਹੁੰਚੀ ਹੈ ਜਿਦੇ ਤਹਿਤ ਇਹ ਸ਼ੇਅਰ ਕੀਤਾ ਗਿਆ ਕਿ ਲੁਧਿਆਣੇ ਸ਼ਹਿਰ ਦੇ ਫੋਕਲ ਪੁਆਇੰਟ ਦੇ ਏਰੀਆ ਦਾ ਇੱਕ ਗ੍ਰਹਿਣ ਵਾਲਾ ਬੰਦਾ ਜਿਨੇ ਦੀਪ ਮੰਗਲੀ ਦੇ ਨਾਮ ਦੀ ਇੱਕ ਫੇਸਬੁੱਕ ਪ੍ਰੋਫਾਈਲ ਬਣਾਈ ਹੋਈ ਹੈ ਉਹ ਆਪਣੀ ਆਈਡੀ ਤੋਂ ਫੇਕ ਫਾਲਸ ਐਂਡ ਮਿਸਲੀਡਿੰਗ ਐਂਡ ਅਨਕੋਰੋਬੋਰੇਟਿਡ ਕੰਟੈਂਟ ਸ਼ੇਅਰ ਕਰ ਰਿਹਾ ਹੈ ਜਿਸ ਤੇ ਬਿਨਾ ਤੇ ਸਾਈਬਰ ਸੈੱਲ ਨੇ ਕੇਸ ਰਜਿਸਟਰ ਕਰਕੇ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕੀਤੀ। ਤਫ਼ਤੀਸ਼ ਦੌਰਾਨ ਸਾਹਮਣੇ ਆਇਆ ਕਿ ਦੋਸ਼ੀਆਂ ਨੇ ਸਟੇਟ ਦੀ ਟ੍ਰਾਂਸਫਰ ਮਸ਼ੀਨਰੀ ਦਾ ਮਿਸਯੂ ਦਿਖਾਣ ਲਈ ਜਿਹੜਾ ਫਲਾਈਟ ਡੇਟਾ ਸ਼ੇਅਰ ਕੀਤਾ ਹੈ ਉਹ ਟੋਟਲੀ ਫੌਜਦਾ ਐਂਡ ਫੇਕ ਹੈ। ਇਹ ਫੇਕ ਐਂਡ ਫੌਜਡ ਫਲਾਈਟ ਡੇਟਾ ਜਾਣਬੁਝਕੇ ਸਟੇਟ ਐਂਡ ਕਨਸਟੀਟਿਊਸ਼ਨਲ ਬਾਡੀਜ਼ ਨੂੰ ਟਾਰਗੇਟ ਕਰਨ ਲਈ ਸ਼ੇਅਰ ਕੀਤਾ ਗਿਆ। ਕਿ ਇਸ ਦੀ ਫਰਦਰ ਤਫਤੀਸ਼ ਜਾਰੀ ਹੈ ਐਂਡ ਜਿਹੜੀ ਜਿਹੜੀ ਪ੍ਰੋਫਾਈਲਸ ਨੇ ਇਹ ਫੇਕ ਐਂਡ ਫਾਲਸ ਡਾਟਾ ਸ਼ੇਅਰ ਕੀਤਾ ਹੈ ਉਹਨਾਂ ਸਾਰਿਆਂ ਦੀ ਡਿਟੇਲਸ ਲਈਆਂ ਜਾ ਰਹੀਆਂ ਹਨ ਇਸ ਦੇ ਨਾਲ ਨਾਲ ਅਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਟੇਲ ਸ਼ੇਅਰ ਕਰਨ ਤੋਂ ਪਹਿਲਾਂ ਕਾਈਂਡਲੀ ਉਹਨੂੰ ਚੈੱਕ ਐਂਡ ਵੈਰੀਫਾਈ ਜ਼ਰੂਰ ਕਰਨ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਰੂਮਰ ਜਾਂ ਫਾਲਸ ਇਨਫੋਰਮੇਸ਼ਨ ਪਬਲਿਕ ਡੋਮੇਨ 'ਚ ਸ਼ੇਅਰ ਨਾ ਕੀਤੀ ਜਾਵੇ। ਥੈਂਕ ਯੂ। ਜੈ ਹਿੰਦ। ਸਾਈਬਰ ਸੈੱਲ ਲੁਧਿਆਣਾ ਨੂੰ ਸਟੇਟ ਸਾਈਬਰ ਸੈੱਲ ਮੌਲਿਕਾ ਲੋੋਂ ਇੱਕ ਸੀਕ੍ਰੇਟ ਇਨਫੋਰਮੇਸ਼ਨ ਪੇਜੀ ਗਈ। ਜਿਹਦੇ ਤਹਿਤ ਇਹ ਸ਼ੇਅਰ ਕੀਤਾ ਗਿਆ ਕਿ ਲੁਧਿਆਣਾ ਸ਼ਹਿਰ ਦੇ ਫੋਕਲ ਪੁਆਇੰਟ ਦੇ ਏਰੀਆ ਦਾ ਇੱਕ ਗ੍ਰੈਂਡ ਵਾਲਾ ਬੰਦਾ ਜਿਨੇ ਦੀਪ ਮੰਗਲੀ ਦੇ ਨਾਮ ਦੀ ਇੱਕ ਫੇਸਬੁੱਕ ਪ੍ਰੋਫਾਈਲ ਬਣਾਈ ਹੋਈ ਹੈ। ਉਹ ਆਪਣੀ ਆਈਡੀ ਤੋਂ ਫੇਕ, ਫਾਲਸ ਐਂਡ ਮਿਸਲੀਡਿੰਗ ਐਂਡ ਅਨਕੋਰੋਬੋਰੇਟਿਡ ਕੰਟੈਂਟ ਸ਼ੇਅਰ ਕਰ ਰਿਹਾ ਹੈ ਜਿਸ ਤੇ ਬਿਨਾ ਤੇ ਸਾਈਬਰ ਸੈੱਲ ਨੇ ਕੇਸ ਰਜਿਸਟਰ ਕਰਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕੀਤੀ ਤਫਤੀਸ਼ ਦੌਰਾਨ ਸਾਹਮਣੇ ਆਇਆ ਕਿ ਦੋਸ਼ੀਆ ਨੇ ਸਟੇਟ ਦੀ ਟ੍ਰਾਂਸਫਰ ਮਸ਼ੀਨਰੀ ਦਾ ਮਿਸਯੂ ਦਿਖਾਣ ਲਈ ਜਿਹੜਾ ਫਲਾਈਟ ਡਾਟਾ ਸ਼ੇਅਰ ਕੀਤਾ ਹੈ ਉਹ ਟੋਟਲੀ ਫੌਜਡ ਐਂਡ ਫੇਕ ਹੈ ਇਹ ਫੇਕ ਐਂਡ ਫੋਟ ਫਲਾਈ ਡਾਟਾ ਜਾਣ ਬੁਝਕੇ ਸਟੇਟ ਐਂਡ ਕਨਸਟੀਟਿਊਸ਼ਨਲ ਬਾਡੀਜ਼ ਨੂੰ ਟਾਰਗੇਟ ਕਰਨ ਲਈ ਸ਼ੇਅਰ ਕੀਤਾ ਗਿਆ ਕੇਸ ਦੀ ਫਰਦਰ ਤਫਤੀਸ਼ ਜਾਰੀ ਹੈ ਐਂਡ ਜਿਹੜੀ ਜਿਹੜੀ ਪ੍ਰੋਫਾਈਲਸ ਨੇ ਇਹ ਫੇਕ ਐਂਡ ਫਾਲਸ ਡਾਟਾ ਸ਼ੇਅਰ ਕੀਤਾ ਹੈ ਉਹਨਾਂ ਸਾਰਿਆਂ ਦੀ ਡਿਟੇਲਸ ਲਈਆਂ ਜਾ ਰਹੀਆਂ ਹਨ ਇਸ ਦੇ ਨਾਲ ਨਾਲ ਅਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਟੇਲ ਸ਼ੇਅਰ ਕਰਨ ਤੋਂ ਪਹਿਲਾਂ ਕਾਈਂਡਲੀ ਉਹਨੂੰ ਚੈੱਕ ਇਨ ਐਂਡ ਵੈਰੀਫਾਈ ਜ਼ਰੂਰ ਕਰਨ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਰੂਮਰ ਜਾਂ ਫਾਲਸ ਇਨਫਰਮੇਸ਼ਨ ਪਬਲਿਕ ਡੋਮੇਨ 'ਚ ਸ਼ੇਅਰ ਨਾ ਕੀਤੀ ਜਾਵੇ। ਥੈਂਕ ਯੂ। ਜੈ ਹਿੰਦ। ਸਾਈਬਰ ਸੈੱਲ ਲੁਧਿਆਣਾ ਨੂੰ ਸਟੇਟ ਸਾਈਬਰ ਸੈੱਲ ਮਾਲੀਆ ਵੱਲੋਂ ਇੱਕ ਸੀਕ੍ਰੇਟ ਇਨਫਰਮੇਸ਼ਨ ਪਹੁੰਚੀ ਗਈ। ਜਿਹਦੇ ਤਹਿਤ ਇਹ ਸ਼ੇਅਰ ਕੀਤਾ ਗਿਆ ਕਿ ਲੁਧਿਆਣੇ ਸ਼ਹਿਰ ਦੇ ਫੋਕਲ ਪੁਆਇੰਟ ਦੇ ਏਰੀਆ ਦਾ ਇੱਕ ਗ੍ਰਹਿਣ ਵਾਲਾ ਬੰਦਾ ਜਿਨੇ ਦੀਪ ਮੰਗਲੀ ਦੇ ਨਾਮ ਦੀ ਇੱਕ ਫੇਸਬੁੱਕ प्रोफाइल बनाई हुई है वो अपनी आई डी तो फेक फॉल्स एंड मिसलीडिंग एंड अनोबरेटिड कंटेंट शेयर कर रहा है जिस के बिना थे, साइबर सैल ने केस रजिस्टर करके मामले की तफ्तीश शुरू की थी। तफ्तीश दौरान सामने आया कि दोषिया ने स्टेट की ट्रांसफर मशीनरी का मिस यूज दिखाने जड़ा फ्लाइट डेटा शेयर किया है वह टोटली फॉज्ड है एंड फेक है ਏ ਫੇਕ ਐਂਡ ਫਾਲਸ ਫਲਾਈ ਡਾਟਾ ਜਾਣਬੁਝਕੇ ਸਟੇਟ ਐਂਡ ਕਨਸਟੀਟਿਊਸ਼ਨਲ ਬਾਡੀਜ਼ ਨੂੰ ਟਾਰਗੇਟ ਕਰਨ ਲਈ ਸ਼ੇਅਰ ਕੀਤਾ ਗਿਆ ਕੇਸ ਦੀ ਫਰਦਰ ਤਫਤੀਸ਼ ਜਾਰੀ ਹੈ ਐਂਡ ਜਿਹੜੀ ਜਿਹੜੀ ਪ੍ਰੋਫਾਈਲਸ ਨੇ ਇਹ ਫੇਕ ਐਂਡ ਫਾਲਸ ਡਾਟਾ ਸ਼ੇਅਰ ਕੀਤਾ ਹੈ ਉਹਨਾਂ ਸਾਰਿਆਂ ਦੀ ਡਿਟੇਲਸ ਲਈਆਂ ਜਾ ਰਹੀਆਂ ਹਨ ਇਸ ਦੇ ਨਾਲ ਨਾਲ ਅਸੀਂ ਸ਼ਹਿਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਡਿਟੇਲ ਸ਼ੇਅਰ ਸ਼ੇਅਰ ਕਰਨ ਤੋਂ ਪਹਿਲਾਂ ਕਾਈਂਡਲੀ ਉਹਨੂੰ ਚੈੱਕ ਇਨ ਐਂਡ ਵੈਰੀਫਾਈ ਜ਼ਰੂਰ ਕਰਨ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਰੂਮਰ ਜਾਂ ਫਾਲਸ ਇਨਫਰਮੇਸ਼ਨ ਪਬਲਿਕ ਡੋਮੇਨ 'ਚ ਸ਼ੇਅਰ ਨਾ ਕੀਤੀ ਜਾਵੇ ਥੈਂਕ ਯੂ ਜੀ